ਪਤੰਗਾ ਸਾਹਿਬ, ਸ਼ਹੀਦਗੜ੍ਹ ਦੇ ਵਿੱਚ ਮੈਂ ਸੁਣਿਆ ਬਹੁਤ ਕਬੱਡੀ ਨਹੀਂ, ਫੁੱਟਬਾਲ, I am sorry, football the match ਹੋਇਆ। ਮੇਰਾ ਦਿਲ ਕਰਦਾ ਚੱਲ ਆਪਾਂ ਚੱਲੀਏ, ਸ਼ਹੀਦਗੜ੍ਹ ਦੇ ਬੰਦਿਆਂ ਨੂੰ ਮਿਲ ਕੇ ਆਈਏ, ਕਿੱਦਾਂ ਦੀ ਗੱਲ ਕਰਦੇ, ਕਿੰਨੇ ਅੱਛੇ ਸੁਚੱਜੇ ਢੰਗ ਨਾਲ।
ਰਹਿਣ ਦੇ, ਰਹਿਣ ਦੇ, ਨਾਂ ਸ਼ਹੀਦਗੜ੍ਹ ਹੈ, ਬਹੁਤ ਉਹ ਨੇ ਬੰਦੇ।
ਬੜੇ ਚਿਰਾਂ ਦੀ ਰੀਝ ਮੈਂ ਦਿਲ ਵਿੱਚ ਧਾਰੀ ਬੈਠੀ ਆਂ, ਬੜੇ ਚਿਰਾਂ ਦੀ, ਬੜੇ ਚਿਰਾਂ ਦੀ ਰੀਝ ਮੈਂ ਦਿਲ ਵਿੱਚ ਧਾਰੀ ਬੈਠੀ ਆਂ, ਸੱਜ ਵਿਆਹੀ ਵਹੁਟੀ ਵਾਂਗ ਸ਼ਿੰਗਾਰੀ ਬੈਠੀ ਆਂ। ਗੱਲਾਂ ਬਾਤਾਂ ਨਾਲ ਮੈਨੂੰ ਟਾਲ ਢੋਲਣਾ ਵੇ, ਮੈਂ ਮੇਲਾ ਵੇਖਣ ਜਾਣਾ ਤੇਰੇ ਨਾਲ ਢੋਲਣਾ ਵੇ, ਖੇਡਾਂ ਵੇਖਣ ਜਾਣਾ ਤੇਰੇ ਨਾਲ ਢੋਲਣਾ ਵੇ।
ਆ ਜਾ। ਵਿੱਚ ਇਕੱਠਾਂ ਦੇ ਸਭ ਦੀ ਛਿੱਟ ਛਿੱਟ ਲਾਈ ਹੁੰਦੀ ਐ। ਹਾਏ, ਵਿੱਚ ਇਕੱਠਾਂ ਦੇ ਸਭ ਦੀ ਛਿੱਟ ਛਿੱਟ ਲਾਈ ਹੁੰਦੀ ਐ। ਗੋਲੀਆਂ ਸੁੱਖਾਂ ਖਾ ਕੇ ਕਰੀ ਚੜ੍ਹਾਈ ਹੁੰਦੀ ਐ। ਬੁੱਝੜ ਜੇ ਕਈ, ਹਾਏ ਬੁੱਝੜ ਜੇ ਕਈ ਬਹਿ ਜਾਂਦੇ ਨੇ ਪੰਗਾ ਪਾ ਕੇ ਨੀ। ਤੂੰ ਕੀ ਮੁਟਿਆਰੇ ਲੈਣਾ ਏ ਖੇਡਾਂ ਵਿੱਚ ਜਾ ਕੇ ਨੀ। ਤੈਂ ਕੀ ਮੁਟਿਆਰੇ ਲੈਣਾ ਏ ਖੇਡਾਂ ਵਿੱਚ ਜਾ ਕੇ ਨੀ।
ਵਾਲੀਬਾਲ ਕਬੱਡੀ ਦੇਖੂੰ ਮੈਂ ਮੁਟਿਆਰਾਂ ਦੀ। ਪਤੰਗਾ ਸਾਹਿਬ। ਵੇ ਵਾਲੀਬਾਲ ਕਬੱਡੀ ਦੇਖੂੰ ਮੈਂ ਮੁਟਿਆਰਾਂ ਦੀ। ਖਾੜੇ ਦੇ ਵਿੱਚ ਝੱਟ ਪੈਂਦੀ ਖੂੰਜਾਂ ਦਿਆਂ ਡਾਰਾਂ ਦੀ। ਗੱਲਾਂ ਬਾਤਾਂ ਨਾਲ ਮੈਨੂੰ ਟਾਲ ਢੋਲਣਾ ਵੇ। ਮੈਂ ਖੇਡਾਂ ਵੇਖਣ ਜਾਣਾ ਤੇਰੇ ਨਾਲ, ਖੇਡਾਂ ਵੇਖਣ ਜਾਣਾ ਤੇਰੇ ਨਾਲ ਢੋਲਣਾ ਵੇ।
ਟੱਲੀ ਹੋਏ ਬੰਦੇ ਨੂੰ ਕੁਝ ਪਤਾ ਨਾ ਰਹਿੰਦਾ ਨੀ, ਟੱਲੀ ਹੋਏ ਬੰਦੇ ਨੂੰ ਕੁਝ ਪਤਾ ਨਾ ਰਹਿੰਦਾ ਨੀ, ਵਿੱਚ ਨਸ਼ੇ ਦੇ ਚਾਚੀ ਨੂੰ ਭਾਬੀ ਕਹਿ ਬਹਿੰਦਾ ਨੀ। ਟੱਲੀ ਹੋਏ ਬੰਦੇ ਨੂੰ ਕੁਝ ਪਤਾ ਨਾ ਰਹਿੰਦਾ ਨੀ, ਵਿੱਚ ਨਸ਼ੇ ਦੇ ਚਾਚੀ ਨੂੰ ਭਾਬੀ ਕਹਿ ਬਹਿੰਦਾ ਨੀ। ਹਾਂ। ਉਹ ਕਈ ਬੰਦਿਆਂ ਦੀ ਆਦਤ, ਕਈ ਬੰਦਿਆਂ ਦੀ ਆਦਤ ਟਿਕਦੇ ਛਿੱਤਰ ਖਾ ਕੇ ਨੀ। ਤੂੰ ਕੀ ਮੁਟਿਆਰੇ ਲੈਣਾ ਏ ਖੇਡਾਂ ਵਿੱਚ ਜਾ ਕੇ ਨੀ, ਕੀ ਮੁਟਿਆਰੇ ਲੈਣਾ ਤੈਂ ਖੇਡਾਂ ਵਿੱਚ ਜਾ ਕੇ ਨੀ।
ਨਾ, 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 ਪਤੰਗਾ ਸਾਹਿਬ, ਦੇਖੋ ਤਾਂ ਸਹੀ, ਲੰਬੜਦਾਰ ਸਾਹਿਬ ਬੈਠੇ ਨੇ, ਪੰਚ ਸਾਹਿਬ ਬੈਠੇ ਨੇ, ਸਰਪੰਚ ਬੈਠੇ ਨੇ ਔਰ ਪੁਲਿਸ ਵਾਲਿਆਂ ਦਾ ਵੀ ਬਹੁਤ ਉੱਥੇ ਪਹਿਰਾ ਹੈਗਾ। ਘਬਰਾਣਾ ਕੁਛ ਨਹੀਂ ਹੁੰਦਾ। ਪੰਚਾਂ ਤੇ ਸਰਪੰਚਾਂ ਦੀ ਹੈ ਜ਼ਿੰਮੇਦਾਰੀ ਵੇ, ਪੰਚਾਂ ਤੇ ਸਰਪੰਚਾਂ ਦੀ ਹੈ ਜ਼ਿੰਮੇਦਾਰੀ ਵੇ, ਪੁਲਿਸ ਮਹਿਕਮੇ ਦੀ ਹੁੰਦੀ ਨਿਗਰਾਨੀ ਸਾਰੀ ਵੇ। ਪੰਚਾਂ ਤੇ ਸਰਪੰਚਾਂ ਹੈ ਜ਼ਿੰਮੇਦਾਰੀ ਵੇ, ਪੁਲਿਸ ਮਹਿਕਮੇ ਦੀ ਹੁੰਦੀ ਨਿਗਰਾਨੀ ਸਾਰੀ ਵੇ। ਅੱਖ ਭਰ ਕੇ ਨਾ ਤੱਕ ਲੁਕੀ ਮਜ਼ਾਲ ਢੋਲਣਾ ਵੇ। ਮੈਂ ਖੇਡਾਂ ਵੇਖਣ ਜਾਣਾ ਤੇਰੇ ਨਾਲ ਢੋਲਣਾ ਵੇ। ਖੇਡਾਂ ਵੇਖਣ ਜਾਣਾ ਤੇਰੇ ਨਾਲ ਢੋਲਣਾ ਵੇ।
ਆ ਪੁਲਿਸ ਵਾਲਿਆਂ ਦੀ ਗੱਲ ਕਰਦੀ ਐ, ਲੈ ਮੇਰੀ ਸੁਣ ਲੈ ਗੱਲ। ਹਾਏ ਖੇੜੀ ਸੋਢੀਆਂ ਵਾਲਾ ਨਾ ਇਹ ਲੈਂਦਾ ਰਿਸਕ ਕੁੜੇ, ਖੇੜੀ ਸੋਢੀਆਂ ਵਾਲਾ ਨਾ ਇਹ ਲੈਂਦਾ ਰਿਸਕ ਕੁੜੇ, ਚੱਲਦੀਆਂ ਡਾਂਗਾਂ ਦੇ ਵਿੱਚ ਜਾਂਦੀ ਪੁਲਿਸ ਵੀ ਖਿਸਕ ਕੁੜੇ। ਹਾਏ ਖੇੜੀ ਸੋਢੀਆਂ ਵਾਲਾ ਨਾ ਇਹ ਲੈਂਦਾ ਰਿਸਕ ਕੁੜੇ, ਚੱਲਦੀਆਂ ਡਾਂਗਾਂ ਦੇ ਵਿੱਚ ਜਾਂਦੇ ਸਾਰੇ ਖਿਸਕ ਕੁੜੇ। ਤੂੰ ਕੀ ਲੈਣਾ ਸ਼ਮਸ਼ੇਰ ਸ਼ੇਰਾ ਚੱਕਰਾਂ ਵਿੱਚ ਪਾ ਕੇ ਨੀ, ਕੀ ਮੁਟਿਆਰੇ ਲੈਣਾ ਤੈਂ ਖੇਡਾਂ ਵਿੱਚ ਜਾ ਕੇ ਨੀ। ਹਾਏ ਕੀ ਮੁਟਿਆਰੇ ਲੈਣਾ ਤੈਂ ਖੇਡਾਂ ਵਿੱਚ ਜਾ ਕੇ ਨੀ।